ਘੱਲੂਘਾਰਾ ਹੈ। ਘੱਲੂਘਾਰੇ ਦਾ ਮਤਲਬ, ਵੈਸੇ ਸਾਡੇ ਇਤਿਹਾਸ ਵਿੱਚ ਚਾਰ ਘੱਲੂਘਾਰੇ ਨੇ, ਅਸੀਂ ਤਿੰਨਾਂ ਦਾ ਜ਼ਿਕਰ ਕਰਦੇ ਹਾਂ। ਇੱਕ ਅਸੀਂ ਜ਼ਿਕਰ ਕਰਦੇ ਹਾਂ ਘੱਲੂਘਾਰੇ ਦਾ ਜਿਹੜਾ ਕਾਹਨੂੰਵਾਨ ਦੇ ਛੰਭ ਦੇ ਵਿੱਚ ਹੋਇਆ, ਛੋਟਾ ਘੱਲੂਘਾਰਾ। ਇੱਕ ਵੱਡਾ ਘੱਲੂਘਾਰਾ ਜਿਹੜਾ ਲੁਧਿਆਣੇ ਲਾਗੇ ਕੁੱਪ ਅਹੀੜੇ ਹੋਇਆ, ਉਹਨੂੰ ਕਹਿੰਦੇ ਆਪਾਂ ਵੱਡਾ ਘੱਲੂਘਾਰਾ। ਜੂਨ ਚੁਰਾਸੀ ਨੂੰ ਕਹਿੰਦੇ ਆ, ਇਹਨੂੰ ਵੀ ਘੱਲੂਘਾਰਾ। ਪਰ ਇਹਦੇ ਤੋਂ ਪਹਿਲਾਂ ਵੀ ਇੱਕ ਘੱਲੂਘਾਰਾ ਹੋਇਆ ਜਿਹਦੀ ਗਿਣਤੀ ਕੋਈ ਨਹੀਂ। ਇਹਨਾਂ ਤਿੰਨਾਂ ਦੀ ਗਿਣਤੀ ਮਿਲ ਜਾਂਦੀ ਹੈ। ਸਤਾਰਾਂ ਸੌ ਪੰਦਰਾਂ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਉਹਨਾਂ ਨੂੰ ਦਿੱਲੀ ਲੈ ਕੇ ਜਾ ਰਹੇ ਨਾ, ਪੰਜ ਹਜ਼ਾਰ ਸਿੱਖਾਂ ਦੇ ਸਿਰ ਨੇਜਿਆਂ ਤੇ ਟੰਗੇ ਨੇ, ਸੱਤ ਸੌ ਚਾਲੀ ਜਿਉਂਦੇ ਫੜੇ ਨੇ, ਤੇ ਤਵਾਰੀਖ ਕਹਿੰਦੀ ਪੰਜ ਸੌ ਗੱਡਾ ਸਿਰਾਂ ਦਾ ਭਰਿਆ, ਪੰਜ ਸੌ ਗੱਡਾ। ਹੁਣ ਤੁਸੀਂ ਲਾ ਲਓ ਕਿ ਗੁਰਸਿੱਖ ਦਾ ਆਕਾਰ ਸਿਰ ਦਾ ਕਿੰਨਾ ਕੁ ਹੋਵੇਗਾ, ਪੰਜ ਸੌ ਗੱਡਾ, ਕਿੱਡੀ ਵੱਡੀ ਲਾਈਨ ਲੱਗੀ ਹੋਵੇਗੀ। ਇਸ ਘੱਲੂਘਾਰੇ ਦੀ ਗਿਣਤੀ ਮਿਣਤੀ ਕੋਈ ਨਹੀਂ, ਅਜੇ ਤੱਕ ਕਿਸੇ ਵਿਦਵਾਨ ਨੇ ਗਿਣਤੀ ਨਹੀਂ ਦੱਸ ਸਕਿਆ। ਉਦੋਂ ਵੀ ਪੰਜਾਬ ਦੀ ਧਰਤੀ ਤੇ ਕੋਈ ਵਿਰਲਾ ਹੀ ਸਿੱਖ ਸੀ ਜਿਉਂਦਾ, ਪਰ ਸਾਨੂੰ ਇਸ ਗੱਲ ਦਾ ਫਕਰ ਹੋਣਾ ਚਾਹੀਦਾ, ਜਦੋਂ ਕਿਤੇ ਹਿੰਦੁਸਤਾਨ ਦੀ ਇੱਜ਼ਤ ਗਜ਼ਨੀ ਦੇ ਬਾਜ਼ਾਰਾਂ 'ਚ ਟਕੇ ਟਕੇ ਤੇ ਵਿਕਦੀ ਸੀ, ਖਾਲਸਾ ਜੀ, ਉਦੋਂ ਤੁਹਾਡੇ ਸਿਰਾਂ ਦਾ ਮੁੱਲ ਅੱਸੀ ਰੁਪਏ ਸੀ। ਅਸੀਂ ਉਹ ਆ, ਜਦੋਂ ਕਿਤੇ ਟਕੇ ਟਕੇ ਤੇ ਇੱਜ਼ਤ ਵਿਕਦੀ ਸੀ, ਸਾਡਾ ਫਿਰ ਵੀ ਮੁੱਲ ਅੱਸੀ ਰੁਪਏ।